ਰਾਮ ਮੰਦਿਰ ਤੇ ਵੋਟਾਂ ਮਿਲਣੀਆਂ ਵੀ ਤੁਸੀਂ ਕਿਆ ਕਹੋਗੇ? ਮੇਰੀ ਬੇਨਤੀ ਆ ਵੀ ਤੁਸੀਂ ਨਾ ਜੀ ਕਿਰਦਾਰ ਦੇਖੋ ਵੀ ਕੋਈ ਸਰੋਪਾ ਪਾਉਣ ਨਾਲ ਕਿਸੇ ਦੀ ਦਿਮਾਗ ਦਾ ਇੱਕ ਕੰਪਿਊਟਰ ਥੋੜ੍ਹੀ ਹੈ ਵੀ ਚਿੱਪ ਚੇਂਜ ਹੋ ਜਾਏਗੀ। ਤੁਸੀਂ ਟੋਟਲ ਪੰਜਾਬ ਦੀ ਬੀਜੇਪੀ ਦੇਖੋ। ਚਲੋ, ਜਦੋਂ ਰਾਮ ਮੰਦਿਰ ਬਣ ਰਿਹਾ ਥਾ ਨਾ ਜੀ, ਜਿਹੜੀ ਪੰਜਾਬ ਦੀ ਬੀਜੇਪੀ, ਮੈਂ ਦਿੱਲੀ ਦੀ ਨਹੀਂ ਗੱਲ ਕਰ ਰਿਹਾ, ਸਾਰੀ ਵਿਰੋਧ ਕਰ ਰਹੀ ਸੀ। ਪੰਜਾਬ ਬੀਜੇਪੀ ਦਾ ਪ੍ਰਧਾਨ ਕੌਣ ਆ? ਜਾਖੜ ਸਾਹਿਬ, ਕਾਂਗਰਸ ਦੇ ਪ੍ਰਧਾਨ ਤੇ। ਪੰਜਾਬ ਬੀਜੇਪੀ ਦਾ ਇਸਤਰੀ ਵਿੰਗ ਦੀ ਪ੍ਰਧਾਨ ਕੌਣ ਆ? ਅਮਰਿੰਦਰ ਸਿੰਘ ਦੀ ਬੇਟੀ, ਕਾਂਗਰਸੀ। ਪੰਜਾਬ ਦੇ ਬੀਜੇਪੀ ਦੀਆਂ ਟਿਕਟਾਂ ਕੌਣ ਮੰਗ ਰਿਹਾ? ਅਮਰਿੰਦਰ ਸਿੰਘ, ਕਾਂਗਰਸ ਦਾ ਪ੍ਰਧਾਨ। ਤੇ ਟਿਕਟਾਂ ਮਿਲੀਆਂ ਕਿਹਨੂੰ ਆ? ਬਿੱਟੂ, ਐਮਪੀ ਕਾਂਗਰਸ ਦਾ। ਤੇ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਤੁਸੀਂ ਆਪ ਕਿਰਦਾਰ ਚੈੱਕ ਕਰੋ ਭਾਜੀ, ਅੱਜ ਵੀ ਮੈਂਬਰ ਪਾਰਲੀਮੈਂਟ ਕਾਂਗਰਸ ਦੀ ਹੈ, ਅੱਜ ਵੀ। ਜੇ ਵਿਪ ਜਾਰੀ ਹੋ ਗਏ ਜੇ ਨਾ, ਕਾਂਗਰਸੀਆਂ 'ਚ ਬੈਠਣਾ ਪੈਣਾ ਉਹਨੂੰ। ਯਾਨੀ ਮਤਲਬ ਇੰਨਾ ਤਾਂ ਬੰਦੇ ਨੂੰ ਕਿਰਦਾਰ ਰੱਖਣਾ ਚਾਹੀਦਾ ਵੀ ਜਿਸ ਦਿਨ ਟਿਕਟ ਅਨਾਉਂਸ ਹੋ ਗਈ, ਉਸ ਟਾਈਮ ਤਾਂ ਕਾਂਗਰਸ ਵਾਲੀ ਐਮਪੀਸ਼ਿਪ ਛੱਡ ਦੇਣੀ ਚਾਹੀਦੀ ਹੈ ਨਾ ਜੀ। ਇੱਕ ਮਹੀਨੇ ਦੀ ਉਹ ਸੈਲਰੀ ਹੈ, ਕਿੱਡੀ ਕੁ ਗੱਲ ਹੈ? ਲੱਖ ਹੋਣੀ, 1.5 ਲੱਖ ਹੋਣੀ, 2 ਲੱਖ ਹੋਣੀ। ਸੋ ਮਤਲਬ ਫਿਰ ਕਿੱਡੀ ਕੁ ਮਜਬੂਰੀ ਹੋ ਗਈ ਸੀ ਜੇ ਕਾਂਗਰਸ ਨੇ ਟਿਕਟ ਨਹੀਂ ਦੇਈ? ਤੁਸੀਂ ਬੀਜੇਪੀ ਦੀ 80 ਸਾਲ ਦੀ ਉਮਰ ਹੋ ਗਈ ਭਾਜੀ, ਚਾਰ ਵਾਰੀ ਮੈਂਬਰ ਪਾਰਲੀਮੈਂਟ ਬਣ ਗਈ। ਦੇਖੋ, ਇੱਕ ਕਾਰਗੁਜ਼ਾਰੀ ਦੱਸ ਦੇਣ, ਇੱਕ ਕਾਰਗੁਜ਼ਾਰੀ ਸਿੰਗਲ ਜਿਹੜੀ ਪ੍ਰਾਪਤੀ ਹੋਈ ਆ। ਮੈਂ ਨਹਿਰ ਦੇ ਕੰਢੇ ਤੇ ਦੇਖ, ਘੱਗਰ ਦੇ ਕੰਢੇ ਤੇ ਨਾ ਜੀ, ਹਰ ਸਾਲ ਕਿਸਾਨ ਉੱਜੜਦੇ ਆ, ਹਰ ਸਾਲ ਉਹ ਵਿਚਾਰੇ ਆਪਣੀ ਖੇਤੀ ਠੀਕ ਕਰਦੇ ਆ ਤੇ ਅਗਲੇ ਵਾਰ ਫਿਰ ਪਾਣੀ ਉਜਾੜ ਜਾਂਦਾ ਹੈ। 150-200 ਕਰੋੜ ਰੁਪਏ ਖਰਚ ਹੋਣੇ ਸਿਰਫ, ਤੇ ਘਰ ਵਾਲੇ ਇਹਨਾਂ ਦੇ ਸੀਐਮ ਬਣੇ ਆ, 150 ਕਰੋੜ ਨਹੀਂ ਖਰਚ ਕਰ ਸਕੇ। ਮੈਂ ਆਪਣੇ ਹਲਕੇ 'ਚ 1250 ਕਰੋੜ ਰੁਪਏ ਖਰਚ ਕਰਵਾਏ ਤੇ। ਮੇਰੇ ਯਾਦ ਆ, ਡੇਰਾਬੱਸੀ ਦਾ ਓਵਰਬ੍ਰਿਜ ਤੁਸੀਂ ਦੇਖਿਆ ਹੋਣਾ, ਮਹਾਰਾਣੀ ਸਾਹਿਬ ਕੇਂਦਰ 'ਚ ਵਜ਼ੀਰ ਰਹੇ, ਮੇਰੇ ਹਲਕੇ ਦੇ ਲੋਕਾਂ ਨੇ ਬਹੁਤ ਚੱਕਰ ਲਾਏ, ਪੁਲ ਨਹੀਂ ਬਣਾ ਸਕੀ। ਮੈਨੂੰ ਡਿਊਟੀ ਮਿਲੀ, ਬਾਦਲ ਸਾਹਿਬ ਨੂੰ ਮੈਂ ਲੈ ਕੇ ਦਿੱਲੀ ਗਿਆ ਤੇ ਉੱਥੇ ਗਡਕਰੀ ਜੀ ਨੂੰ ਮਿਲਿਆ। 13 ਮਹੀਨੇ 'ਚ ਓਵਰਬ੍ਰਿਜ ਬਣ ਕੇ ਤਿਆਰ ਹੋ ਗਿਆ। ਤਾਂ ਡੇਰਾਬੱਸੀ ਵਾਲਾ ਪਤਾ ਕਰ ਲਿਓ, ਉੱਥੇ ਨੀਂਹ ਪੱਥਰ ਲੱਗਿਆ ਹੋਇਆ। ਸੋ ਮਤਲਬ ਤਾਂ ਇਹ ਹੈ ਵੀ ਕਾਰਗੁਜ਼ਾਰੀ ਆਪਾਂ ਦੇਖੀਏ, ਇਮੋਸ਼ਨਲ ਹੋ ਕੇ ਵੋਟਾਂ ਨਾ ਪਾਈਏ। ਹੁਣ ਬਾਦਲ ਸਾਹਿਬ ਨੇ ਦੁਰਗਿਆਣਾ ਟੈਂਪਲ ਤੇ 250 ਕਰੋੜ ਰੁਪਏ ਲਾਏ ਤੇ ਰਾਮ ਤੀਰਥ ਸਥਾਨ, ਜਿੱਥੇ ਲਵ ਕੁਸ਼ ਜੀ ਨੂੰ ਸਿੱਖਿਆ ਦੇਈ ਭਗਵਾਨ ਵਾਲਮੀਕ ਜੀ ਨੇ, 250 ਕਰੋੜ ਰੁਪਏ ਉਹਦੇ ਤੇ ਖਰਚ ਕਰਿਆ। ਰਵਿਦਾਸ ਜੀ ਦਾ ਸਥਾਨ ਬਣਾਇਆ, ਵਾਲਮੀਕ ਜੀ ਦਾ ਬਣਾਇਆ, ਖਾਲਸਾ ਹੈਰੀਟੇਜ ਕੰਪਲੈਕਸ ਬਣਾਇਆ, ਪਰ ਕਦੇ ਵੀ ਉਹਨਾਂ ਦੇ ਵੋਟਾਂ ਨਹੀਂ ਮੰਗੀਆਂ। ਮੈਂ ਤੁਹਾਨੂੰ ਦੱਸਾਂ ਜੀ, ਬੜਾ ਅਫਸੋਸ ਹੋਇਆ, ਜਿਸ ਦਿਨ ਮੈਨੂੰ ਟਿਕਟ ਮਿਲੀ ਨਾ ਜੀ, ਮੈਂ ਅਗਲੇ ਦਿਨ ਮੱਥਾ ਟੇਕਣ ਆ ਗਿਆ। ਪਹਿਲਾਂ ਦੁੱਖ ਨਿਵਾਰਨ ਸਾਹਿਬ ਮੱਥਾ ਟੇਕਿਆ ਜੀ, ਫਿਰ ਕਾਲੀ ਮਾਤਾ ਮੰਦਿਰ ਮੱਥਾ ਟੇਕਿਆ। ਉਸ ਤੋਂ ਬਾਅਦ ਸ਼ਾਇਦ ਤੁਹਾਨੂੰ ਵੀ ਨਹੀਂ ਪਤਾ, ਆਪਣਾ ਜਿਹੜਾ ਪਟਿਆਲਾ ਹਲਕਾ ਨਾ ਜੀ, ਇੱਥੇ ਭਗਵਾਨ ਰਾਮ ਜੀ ਦੇ ਨਾਨਕੇ ਆ, ਘੜਾਮ ਪਿੰਡ ਆ, ਉੱਥੇ ਮਾਤਾ ਕੌਸ਼ੱਲਿਆ ਜੀ ਦਾ ਬੜਾ ਪਵਿੱਤਰ ਸਥਾਨ ਆ। ਤੇ ਮੈਂ ਕਿਹਾ ਵੀ ਮੱਥਾ ਟੇਕ ਕੇ ਆਣਾ। ਯਾਨੀ ਮੈਂ ਉੱਥੇ ਮੱਥਾ ਟੇਕਣ ਗਿਆ ਜੀ, ਤੁਸੀਂ ਕਹੋਗੇ ਬੜਾ ਅਫਸੋਸ ਹੋਇਆ, ਮਤਲਬ ਉੱਥੇ ਨਾ ਜੀ ਪ੍ਰਸਾਦ ਦੇਣ ਵਾਲਾ ਬੰਦਾ ਵੀ ਨਹੀਂ ਮਿਲਿਆ। ਛੋਟਾ ਜਿਹਾ ਕਮਰਾ ਇੱਕ ਬਣਿਆ ਹੋਇਆ ਬਸ, 100-150 ਏਕੜ ਦਾ ਕਿਲਾ ਸਾਰਾ ਢਹਿ ਗਿਆ, ਢਹਿਆ ਪਿਆ ਸਾਰਾ। ਕਿਸੇ ਨੇ 10,000 ਰੁਪਇਆ ਵੀ ਖਰਚ ਨਹੀਂ ਕਰਿਆ ਜਿਹੜੇ ਰਾਮਨਾਥ ਜੀ ਦੇ ਨਾਂ ਤੇ ਵੋਟਾਂ ਮੰਗਦੇ। ਮੈਂ ਰਾਤ ਨੂੰ ਮੇਰੀ ਪ੍ਰਧਾਨ ਜੀ ਨਾਲ ਗੱਲ ਹੋਈ, ਸੁਖਬੀਰ ਬਾਦਲ ਜੀ ਨਾਲ, ਮੈਨੂੰ ਕਹਿਣ ਲੱਗੇ ਕਿਸ ਤਰ੍ਹਾਂ? ਮੈਂ ਕਿਹਾ ਬਹੁਤ ਵਧੀਆ ਰਿਹਾ। ਮੈਂ ਕਿਹਾ ਜੀ ਤੁਹਾਨੂੰ ਪਤਾ ਮੇਰੇ ਹਲਕੇ 'ਚ ਭਗਵਾਨ ਰਾਮ ਜੀ ਦੇ ਨਾਨਕੇ ਆ? ਕਹਿੰਦਾ ਯਾਰ ਮੈਨੂੰ ਤਾਂ ਪਤਾ ਹੀ ਨਹੀਂ, ਐਡਾ ਪਵਿੱਤਰ ਸਥਾਨ ਆ। ਮੈਂ ਕਿਹਾ ਤੁਸੀਂ ਦੇਖੋ ਵੀ ਜੇ ਉੱਥੇ ਅਯੋਧਿਆ ਤੋਂ ਬਾਅਦ ਦੂਸਰਾ ਸਥਾਨ ਆ ਜੀ, ਸਭ ਤੋਂ ਵੱਡਾ ਸਥਾਨ ਨਾਨਕਿਆਂ ਦਾ ਹੁੰਦਾ, ਜੇ ਉੱਥੇ ਕਿਤੇ 100-200 ਕਰੋੜ ਰੁਪਏ ਖਰਚ ਹੋ ਜਾਂਦਾ, ਪੂਰੇ ਵਰਲਡ ਤੋਂ ਲੋਕਾਂ ਨੇ ਮੱਥਾ ਟੇਕਣ ਆਉਣਾ ਤੇ ਪੰਜਾਬ ਦੀ ਇਕਨੋਮੀ ਕਿੱਥੇ ਜਾਣੀ ਸੀ, ਰਿਲੀਜੀਅਸ ਟੂਰਿਜ਼ਮ ਕਿੰਨਾ।